कि मुझे फख्र है अपने सिख भाइयों पे कि उन्होंने इंदिरा गांधी का ऑपरेशन ब्लू स्टार चार महीने में ही ऑपरेशन रेड स्टार बना दिया। ये जिंदा कौमों के जिंदा बेटे करते हैं।
ਗੁਰਦੁਆਰਾ ਸਿੰਘ ਸਭਾ ਡਾਲਸ ਟੈਕਸਸ ਵਿਖੇ ਭਾਈ ਰਣਜੀਤ ਸਿੰਘ ਜੀ ਅਤੇ ਘੱਲੂਘਾਰਾ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਅਰਦਾਸ ਉਪਰੰਤ ਗੁਰਬਾਣੀ ਕੀਰਤਨ ਹੋਇਆ। ਇਸ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਅਤੇ ਨੇੜਲੇ ਇਲਾਕੇ ਦੀਆਂ ਸਿੱਖ ਸੰਗਤਾਂ ਅਤੇ ਮੁਸਲਮਾਨ ਭਾਈਚਾਰੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਸੰਗਤਾਂ ਨੇ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਯਾਦ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ। ਸਿੱਖ ਰਾਜ ਖਾਲਿਸਤਾਨ ਦੇ ਸੰਘਰਸ਼ ਵਿੱਚ ਕਾਰਜਸ਼ੀਲ ਸਿੱਖ ਆਗੂਆਂ ਨੇ ਸਿੱਖਾਂ ਦੇ ਮੌਜੂਦਾ ਹਾਲਾਤਾਂ, ਭਾਰਤ ਦੁਆਰਾ ਇੰਟਰਨੈਸ਼ਨਲ ਰਿਪਰੈਸ਼ਨ ਅਤੇ ਸਿੱਖ ਸੰਘਰਸ਼ ਨਾਲ ਸੰਬੰਧਿਤ ਹੋਰ ਅਹਿਮ ਮੁੱਦਿਆਂ ਤੇ ਵਿਚਾਰਾਂ ਦੀ ਸਾਂਝ ਪਾਈ।
ਅੱਜ ਸਿਰਫ ਟੈਕਸਾਸ ਹੀ ਨਹੀਂ, ਦੂਰ ਦੁਰਾਡਿਓਂ ਆਏ ਵੀਰਾਂ ਭੈਣਾਂ ਵੱਲੋਂ ਮਿਲ ਕੇ ਜਿਸ ਘੱਲੂਘਾਰਾ ਚੁਰਾਸੀ ਨੂੰ ਯਾਦ ਕੀਤਾ ਜਾ ਰਿਹਾ ਹੈ, ਜਿਹੜਾ ਇਕਤਾਲੀ ਵਰ੍ਹੇ ਪਹਿਲਾਂ ਭਾਰਤੀ ਹਕੂਮਤ ਨੇ ਸਿੱਖਾਂ ਦੇ ਖਿਲਾਫ ਟੋਟਲ ਵਾਰ, ਸਰਵਨਾਸ਼ ਦੀ ਜੰਗ ਵਿੱਢੀ, ਸਾਡੇ ਪ੍ਰਾਣ ਪਿਆਰੇ ਸ੍ਰੀ ਦਰਬਾਰ ਸਾਹਿਬ ਤੇ ਸੈਂਤੀ ਹੋਰ ਇਤਿਹਾਸਕ ਗੁਰਦੁਆਰਿਆਂ ਤੇ ਟੈਂਕਾਂ ਤੋਪਾਂ ਨਾਲ ਹਮਲਾ ਬੋਲਿਆ ਤੇ ਇਹ ਟੋਟਲ ਵਾਰ ਇਹਨਾਂ ਇਕਤਾਲੀ ਵਰ੍ਹਿਆਂ ਵਿੱਚ ਭਾਰਤ ਦੀਆਂ ਹੱਦਾਂ ਚੋਂ ਬਾਹਰ ਨਿਕਲ ਕੇ U K, Canada, America, Australia, New Zealand, Five Eyes countries ਦੇ ਸਪਾਈ ਚੀਫਸ ਨੇ, ਹਿੰਦੂਤਵਾ ਦੀਆਂ ਫੋਰਸਿਸ, ਇੰਡੀਅਨ ਇੰਟੈਲੀਜੈਂਸ ਏਜੰਸੀਆਂ, ਉਹਨਾਂ ਦਾ ਮਾਸਟਰ ਸਪਾਈ ਅਜੀਤ ਡੋਵਾਲ, ਜਿਵੇਂ ਟਰਾਂਸਨੈਸ਼ਨਲ ਰਿਪਰੈਸ਼ਨ ਉਹਨਾਂ ਨੇ ਯੂਕੇ ਦੇ ਵਿੱਚ ਪੰਦਰਾਂ ਜੂਨ ਵੀਹ ਸੌ ਤੇਈ ਨੂੰ ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕੀਤਾ। ਉਸ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਸੱਤ ਮਈ ਵੀਹ ਸੌ ਤੇਈ ਨੂੰ ਲਾਹੌਰ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਤੇ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਹਰਦੀਪ ਸਿੰਘ ਨਿੱਝਰ, ਗੁਰਦੁਆਰਾ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਨਾਲ ਜਿੱਥੋਂ ਦੇ ਉਹ ਮੁੱਖ ਸੇਵਾਦਾਰ ਸਨ, ਉਹਨਾਂ ਨੂੰ ਗੁਰਦੁਆਰੇ ਦੀ ਹਦੂਦ ਵਿੱਚ ਸ਼ਹੀਦ ਕੀਤਾ। ਇਹ ਸਾਰੀਆਂ ਘਟਨਾਵਾਂ ਕਰੰਟ ਨੇ, ਇਹ ਸਾਨੂੰ ਯਾਦ ਦਹਾਨੀ ਕਰਵਾਉਂਦੀਆਂ ਨੇ ਕਿ ਜਿਨ੍ਹਾਂ ਦੇ ਨਾਲ ਸਾਡਾ ਵਾਹ ਹੈ ਉਹ ਮੁਗਲਾਂ ਤੋਂ ਵੱਧ ਜ਼ਾਲਮ ਤੇ ਅੰਗਰੇਜ਼ਾਂ ਤੋਂ ਵੱਧ ਸ਼ੈਤਾਨ ਨੇ, ਕੰਬੀਨੇਸ਼ਨ ਆਫ the two. ਔਰ ਉਸ ਨੂੰ ਇਹ largest democracy on this planet, ਇਸ ਧਰਤੀ ਦੀ ਸਭ ਤੋਂ ਵੱਡੀ ਜਮਹੂਰੀਅਤ ਦੇ ਲੇਬਲ ਦੇ ਨਾਂ ਥੱਲੇ ਇਸ ਕਿਸਮ ਦੇ ਕੁਕਰਮ ਕਰ ਰਹੇ ਨੇ। ਸਾਡੇ ਲਈ ਇਹ ਵੀ ਫਖਰ ਵਾਲੀ ਗੱਲ ਹੈ ਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਧਰਤੀ ਦੀ, ਤੇ ਉੱਥੋਂ ਕਸ਼ਮੀਰ ਵਾਦੀ ਵੱਲ ਜਦੋਂ ਧਿਆਨ ਜਾਂਦਾ ਹੈ ਤੇ ਕਸ਼ਮੀਰ ਦਾ ਧਿਆਨ ਆਉਂਦਿਆਂ ਦੋ ਤਿੰਨ ਚੀਜ਼ਾਂ ਮਨ ਦੇ ਵਿੱਚ ਆਉਂਦੀਆਂ ਨੇ। ਇੱਕ ਤਾਂ ਕਿ ਇਸ ਧਰਤੀ ਦੇ ਉੱਤੇ ਜੇ ਕੋਈ ਫਿਰਦੌਸ ਹੈ, ਹਮੀ ਅਸਤ, ਹਮੀ ਅਸਤ, ਹਮੀ ਅਸਤ, ਇਹੀ ਜੰਨਤ ਹੈ। ਫਿਰ ਉਹ ਕਸ਼ਮੀਰ ਦੀ ਧਰਤੀ ਜਿੱਥੋਂ ਦਾ ਕੇਸਰ, ਕੇਸਰ ਦੀ ਫਰੈਗਰੈਂਸ ਕੁੱਲ ਦੁਨੀਆ ਭਰ ਦੇ ਅੰਦਰ ਮਹਿਸੂਸ ਕੀਤੀ ਜਾਂਦੀ ਹੈ। ਫਿਰ ਉਹ ਖੂਬਸੂਰਤ ਚਿਨਾਰਾਂ ਦੇ ਰੁੱਖ, ਉਹ ਲੰਬੇ ਚਿਨਾਰ ਜਿਨ੍ਹਾਂ ਚੋਂ ਅੱਜ ਅਸੀਂ ਅੱਥਰੂਆਂ ਤੋਂ ਬਿਨਾਂ ਇਹਨਾਂ ਸਾਰੇ ਦਹਾਕਿਆਂ 'ਚ ਹੋਰ ਕੁਝ ਨਹੀਂ ਦੇਖ ਸਕਦੇ, ਉਸ ਕਸ਼ਮੀਰ ਦੀ ਖੂਬਸੂਰਤੀ, ਉਹ ਕਸ਼ਮੀਰ ਦੇ ਸੇਬ ਔਰ ਉਸ ਧਰਤੀ ਦੇ ਖੂਬਸੂਰਤ ਲੋਕ ਜਿਨ੍ਹਾਂ ਦੀ ਖੂਬਸੂਰਤੀ ਦੇ ਸਾਹਮਣੇ ਜਿਵੇਂ ਇਵੇਂ ਲੱਗਦਾ ਹੈ ਵੀ ਰੱਬ ਨੇ ਉਹ ਨੈਣ ਨਕਸ਼ ਆਪ ਖੁਦ ਆਪਣੇ ਹੱਥੀਂ ਘੜੇ ਹੋਣ। ਪਰ ਅੱਜ ਉਸ ਧਰਤੀ ਤੇ ਵੀ ਅੱਥਰੂ ਨੇ, ਆਹਾਂ ਨੇ, ਤਕਲੀਫਾਂ ਨੇ। ਉੱਥੇ ਵੀ ਮਾਵਾਂ ਆਪਣੇ ਬੱਚਿਆਂ ਨੂੰ ਉਡੀਕਦੀਆਂ ਨੇ। ਪੰਜਾਬ ਦੇ ਵਿੱਚ ਅਸੀਂ ਅਣਪਛਾਤੀਆਂ ਲਾਸ਼ਾਂ ਦੀ ਕਹਾਣੀ ਅਕਸਰ ਬਿਆਨ ਕਰਦੇ ਹਾਂ ਤੇ ਕਸ਼ਮੀਰ ਦੇ ਜ਼ੁਲਮ ਉਸ ਤਰਜ਼ ਦੇ ਉੱਤੇ ਹੀ ਭਾਰਤੀ ਹਾਕਮ, ਖਾਸ ਤੌਰ ਤੇ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਜਦੋਂ ਕਸ਼ਮੀਰ ਦਾ ਸਪੈਸ਼ਲ ਸਟੇਟਸ ਆਰਟੀਕਲ ਤਿੰਨ ਸੌ ਸੱਤਰ, ਪੈਂਤੀ ਏ ਖਤਮ ਕੀਤਾ ਗਿਆ, ਔਰ ਜਿਵੇਂ ਭੈਣ ਜੀ ਗਜ਼ਾਲਾ ਹਬੀਬ ਨੇ ਦੱਸਿਆ ਕਿ ਅੱਜ ਵੀ ਉੱਥੇ ਹਰ ਅੱਠ ਕਸ਼ਮੀਰੀਆਂ ਦੇ ਪਿੱਛੇ ਇੱਕ ਬੰਦੂਕਧਾਰੀ ਭਾਰਤੀ ਫੌਜ ਦਾ ਦਰਿੰਦਾ ਖੜ੍ਹਾ ਹੈ। ਔਰ ਅੱਜ ਵੀ ਇਸ ਸਭ ਦੇ ਬਾਵਜੂਦ ਕਿ ਕਲੇਮ ਕੀਤਾ ਜਾਂਦਾ ਹੈ ਕਿ ਸਭ ਕੁਝ ਨਾਰਮਲਸੀ, ਸਭ ਨਾਰਮਲ ਹੋ ਗਿਆ ਹੈ, ਉੱਥੇ ਯੂਨੀਅਨ ਟੈਰੀਟਰੀ ਜਿਹਨੂੰ ਬਣਾਇਆ, ਉਹਨਾਂ ਦੀਆਂ ਸ਼ੈਮ ਇਲੈਕਸ਼ਨਸ ਕਰਕੇ ਅਬਦੁੱਲਾ ਫੈਮਿਲੀ ਦੇ ਹਵਾਲੇ ਭਾਵੇਂ ਉਸ ਨੂੰ ਕੀਤਾ ਹੋਇਆ ਹੈ, ਪਰ ਉਸ ਨੂੰ ਭਾਰਤ ਦੀਆਂ ਖੁਫੀਆ ਏਜੰਸੀਆਂ ਹੀ ਰਨ ਕਰਦੀਆਂ ਨੇ। ਜਿਵੇਂ ਪੰਜਾਬ ਦੇ ਵਿੱਚ ਬੇਸ਼ੱਕ ਸ਼ਰਾਬੀ ਭਗਵੰਤ ਮਾਨ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ ਹੋਇਆ ਹੈ, ਪਰ ਪੰਜਾਬ ਨੂੰ ਵੀ ਇੱਕ ਦਰਜਨ ਤੋਂ ਜ਼ਿਆਦਾ ਇੰਟੈਲੀਜੈਂਸ ਏਜੰਸੀਆਂ, ਜਿਨ੍ਹਾਂ 'ਚ ਖਾਸ ਤੌਰ ਤੇ ਐਨ ਆਈ ਏ, ਜਿਨ੍ਹਾਂ ਦੇ ਦਫ਼ਤਰ ਪੰਜਾਬ ਦੇ ਤੇਈ ਹਜ਼ਾਰ ਜ਼ਿਲ੍ਹਿਆਂ ਦੇ ਸਾਰੇ ਹੈੱਡਕੁਆਰਟਰਸ ਦੇ ਵਿੱਚ ਨੇ, ਉਹ ਇਸ ਸਿਸਟਮ ਨੂੰ ਰਨ ਕਰਦੇ ਨੇ। ਉਸ ਕਸ਼ਮੀਰ ਦੀ ਕਹਾਣੀ ਵੀ।
वो गोल्डन टेम्पल का सानेहा जिसमें भिंडरावाला और उनके साथी शहीद हुए, अकाल तख्त बर्बाद हुआ, मेरे सिख बहन भाई, उन्होंने अपनी जानों की, अपनी मालों की, इज्जतों की, असमतों की कुर्बानियां दी। लेकिन वो सब नाइनटीन एटी फोर में ही खत्म नहीं हो गया, उसका सिलसिला आगे चलता रहा। लेकिन मैं यहां ये बात जरूर कह दूं कि मुझे फख्र है अपने सिख भाइयों पे कि उन्होंने इंदिरा गांधी का ऑपरेशन ब्लू स्टार चार महीने में ही ऑपरेशन रेड स्टार बना दिया। ये जिंदा कौमों के जिंदा बेटे करते हैं।
और वो गयूर सिख बेटे, वो गयूर सिख बहनें, वो अपनी आज़ादी के लिए, अपनी इज्जत के लिए, अपनी अजमत के लिए आवाज़ उठाने वाले सिख बहन भाई आज भी जिद्दोजहद में मसरूफ़ हैं, क्योंकि हिंदू हुकूमत ने और खुसूसन आज की जो मोदी की हिंदुत्व की हुकूमत है, उसने अपने जुल्म सितम, उसने अपने मसाइब सिख कौमों के लिए ख़त्म नहीं किए। अभी पंजाब में आपने देखा और उस वक्त भी मेरे सिख बहन भाइयों ने एक बड़ी तहरीक चलाई और इंडियन हुकूमत को घुटने टेकने पे मजबूर कर दिया। ऐसे ही बेटे, ऐसे ही बेटियां अपनी कौमों की किस्मत बदलते हैं, अपने कौमों की तकदीर लिखते हैं। आज हमारे साथ मौजूद हैं डॉक्टर हरदम सिंह आज़ाद, जिन्हें सिर्फ आप सिख ही नहीं, हम कश्मीरी भी एक ऐसी शख्सियत के तौर पे देखते हैं जिनके नक्शे कदम पे चल के हम भी अपनी आज़ादी के लिए जद्दोजहद करते हैं। डॉक्टर अमर सिंह यहाँ पे मौजूद हैं जो न्यूयॉर्क से आए हैं, गुरविंदर सिंह हैं, गुरमेल सिंह हैं, गुरमिंदर सिंह मेरे भाई यहाँ पे मौजूद हैं। आप सबका नाम मैं वैसे ही याद रखती हूँ जैसे अपने भाइयों का नाम, अपने घर के लोगों का नाम, क्योंकि आपका और हमारा रास्ता एक है। आप भी अपनी आज़ादी के लिए लड़ रहे हैं और हम भी अपनी आज़ादी के लिए लड़ रहे हैं। आपको भी मोदी के हिंदुत्व के फलसफे ने जिंदगी आप पे तंग कर दी है और हम कश्मीरियों के साथ भी ऐसा है। आपके साथ नाइनटीन एटी फोर में जेनोसाइड हुआ, नस्ल कुशी हुई और हम कश्मीरियों के साथ ट्वेंटी नाइनटीन से लेके अब तक हो रहा है। आप लोगों को भी पूरी दुनिया में जो हिंदू हैं, जो रॉ के एजेंट हैं, जो बीजेपी की गुंडे हैं, जो आरएसएस के गुंडे हैं, वो सिखों की जान लेने के दर पे हैं और हम कश्मीरियों के साथ भी ऐसा है। यूके में मेरे सिख भाई के कत्ल की साजिश हुई, कनाडा में हरदीप सिंह निज्जर की शहादत हुई, यहाँ अमेरिका में गुरपतवंत सिंह पन्नू के कत्ल की साजिश हुई, जो हमने, ये किसी आप में से किसी ने इल्जाम नहीं लगाया, बल्कि अमेरिका की जो अमेरिकन एजेंसियां हैं उन्होंने फाइंड आउट किया। तो आपको क्या लगता है कि हम लोग क्या ऐसे मजबूर और मजलूम लोग हैं कि हमारे मुंह में जबान नहीं है, हम चूड़ियां पहन के बैठे हुए हैं और गुजरात का जो कातिल है, गुजरात का जो बुचर है मोदी, उसकी साजिशों का और उसकी सियासत का मुकाबला नहीं कर सकते? आप सारे लोग सिख फॉर जस्टिस की जो क़यादत है, मैं उसको सलाम पेश करती हूँ कि वो अपना घर बार छोड़ के पूरी दुनिया में एक आज़ाद वतन के लिए रेफरेंडम करा रहे हैं और आप सबको उनके साथ, उनके शाना बशाना खड़ा होना चाहिए, उनके हाथ मजबूत करना चाहिए। और एक कश्मीरी होने की हैसियत से मैं अपने सिख बहन भाइयों को ये यकीन दिलाना चाहती हूँ, ये कहना चाहती हूँ कि आपको जब भी हमारे लहू की ज़रूरत पड़ेगी, हम आपके साथ खड़े होंगे।